AAPKIAWAJ, समाचार आप तक।
ਦੇਖਿਆ ਦੁਖਿਆ ਸੀਗਾ ਵੀ ਚੱਲ ਜਿੰਦਾ ਲੱਗਾ, ਮੈਂ ਕਿਹਾ ਫੋਨ ਲਾ ਦੂਗਾ ਇਹ ਅੱਜ ਨਾ ਸਵੇਰੇ ਲਾ ਦੂਗਾ। ਬਾਹਰ ਜਾ ਕੇ ਮੈਨੂੰ ਫੋਨ ਲਾ ਆਂਦਾ ਸੀ।
ਮੋਗੇ ਫਿਰ ਪ- ਪੁਲਿਸ ਨੂੰ ਪਤਾ ਲੱਗ ਗਿਆ ਵੀ ਮੋਗੇ ਉਹਨਾਂ ਨੇ ਐਕੇ ਟਾਈਮ ਤੇ ਆ ਕੇ ਉਹਨਾਂ ਨੂੰ ਫੜ ਲਿਆ। ਫਿਰ ਉਹਨਾਂ ਨੇ ਕਾਰਵਾਈ ਕੀਤੀ, ਫਿਰ ਉਹ ਮੰਨੇ ਵੀ ਹਾਂ ਵੀ ਅਸੀਂ ਮੁੰਡਾ ਐਂ ਕਰਕੇ ਇੱਥੇ ਮਾਰਤਾ, ਇੱਥੇ ਪਿਆ ਵਾ।
ਮੋਗਾ ਦੇ ਬੱਧਨੀ ਖੁਰਦ ਵਿੱਚ ਇੱਕ ਸਨਸਨੀ ਫੈਲਾਉਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਐਨ ਆਰ I ਦੇ ਕਤਲ ਤੋਂ ਬਾਅਦ ਦੋਸਤਾਂ ਵੱਲੋਂ ਆਪਣੇ ਸਾਥੀ ਦਾ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਬੱਧਨੀ ਖੁਰਦ ਦੇ ਨੰਬਰਦਾਰ ਜੱਗਾ ਸਿੰਘ ਨੇ ਦੱਸਿਆ ਕਿ ਮ੍ਰਿਤਕ ਮਨਦੀਪ ਸਿੰਘ ਉਰਫ ਤੀਰਥ ਸਿੰਘ ਪਿਛਲੇ ਕਈ ਸਾਲਾਂ ਤੋਂ ਹਾਂਗਕਾਂਗ ਵਿੱਚ ਰਹਿ ਰਿਹਾ ਸੀ ਅਤੇ ਕੁਝ ਕੁ ਮਹੀਨੇ ਪਹਿਲਾਂ ਆਪਣੇ ਪਿੰਡ ਬੱਧਨੀ ਖੁਰਦ ਆਇਆ ਸੀ। ਉਹਨਾਂ ਦੱਸਿਆ ਕਿ ਅੱਜ ਸਵੇਰੇ ਜਦ ਪਿੰਡ ਦੇ ਸਰਪੰਚ ਨੇ ਉਹਨਾਂ ਨੂੰ ਆ ਕੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਹੀ ਦੋ ਨੌਜਵਾਨਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ, ਤਾਂ ਇਸ ਸੰਬੰਧੀ ਜਦ ਉਹ ਥਾਣੇ ਪਹੁੰਚੇ ਤਾਂ ਪਤਾ ਲੱਗਾ ਕਿ ਇਹਨਾਂ ਦੋਨਾਂ ਨੌਜਵਾਨਾਂ ਵੱਲੋਂ ਐਨ ਆਰ I Mandeep Singh ਦਾ ਕਤਲ ਕਰ ਦਿੱਤਾ। ਫਿਲਹਾਲ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਦੋਂ ਇਹਨੂੰ ਵੇਖਿਆ ਨਾ ਅੰਦਰ, ਅਸੀਂ ਬਾਹਰ ਖੋਲਿਆ ਤੇ ਮੁਸ਼ਕ ਮਾਰਿਆ। ਜਦੋਂ ਅਸੀਂ ਗਾਂਹ ਗਏ ਤੇ ਗਾਂਹ ਕੁੱਤਾ ਵੀ ਉਧਰ ਮਰਿਆ ਪਿਆ ਬਾਹਰਲੇ ਪਾਸੇ।
ਪੰਦਰਾਂ ਦਿਨਾਂ ਦੇ ਅੰਦਰ ਕੋਈ ਇਹਨਾਂ ਦੇ ਘਰੇ ਕੋਈ ਆਇਆ ਗਿਆ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਜਿੰਦਾ ਬਾਹਰੋਂ ਲੱਗਾ ਸੀ। ਅਸੀਂ ਜਾਂਦੇ ਰੋਜ਼ ਸੀ ਬਾਹਰ ਮੂਰ ਦੀ। ਮੈਂ ਗੁਰਦੁਆਰੇ ਆਥਣ ਸਵੇਰੀ ਜਾਂਦਾ ਤੇ ਦੁੱਧ ਦੁੱਧ ਪਾਉਣ ਜਾਂਦਾ, ਮੈਂ ਵੇਖਣਾ ਵੀ ਜਿੰਦਾ ਲੱਗਾ ਹੈ। ਜੇ ਮਾੜਾ ਮੋਟਾ ਜਿੰਦਾ ਖੁੱਲਾ ਹੁੰਦਾ ਤਾਂ ਮੈਂ ਖੜ ਜਾਂਦਾ ਤੇ ਪਰ ਮੈਂ ਉਮਰੇ ਦੀ ਇਹ ਮਾਸਾ।
ਕਿੰਨੀ ਕੁ ਸੀ ਜੀ ਜਿਹੜੇ ਮਰਨ ਵਾਲਾ?
ਪਹਿਰੇ ਦੇ ਘਰੇ ਆਇਆ ਸੀਗਾ ਮੋਗੇ ਤੋਂ, ਉਦੋਂ ਬਾਅਦ ਸ਼ਾਮ ਤੱਕ ਰਿਹਾ। ਫਿਰ ਸ਼ਾਮ ਨੂੰ ਇਹਨਾਂ ਨੇ ਫੋਨ ਲਾਇਆ ਵੀ ਆ ਜਾ ਵੀ ਆਪਾਂ ਮੂਵੀ ਦੇਖ ਕੇ ਆਉਂਦੇ ਆ। ਸ਼ਾਮ ਨੂੰ ਫਿਰ ਸਾਢੇ ਕੁ ਸੱਤ ਇਹਨੂੰ ਮੇਰੇ ਭਰਾ ਨੂੰ ਛੱਡ ਕੇ ਉਹ ਤੁਰ ਕੇ ਅੱਡੇ ਤੱਕ ਗਿਆ ਜੀ। ਅੱਡੇ ਉਹ ਇਹ ਬਹਾ ਕੇ ਲੈ ਕੇ ਗਏ ਦੋਨੇ ਜਾਣੇ ਤੇ ਲੈ ਕੇ ਗਏ। ਪਹਿਲਾਂ ਇਹਨਾਂ ਨੇ ਮੈਂ ਫੋਨ ਲਾਇਆ ਨੌ ਕੁ ਵਜੇ ਵੀ ਕਿੱਥੇ ਆ, ਉਹ ਕਹਿੰਦਾ ਮੈਂ ਫਿਲਮ ਦੇਖ ਕੇ ਆਉਣਾ, ਮੈਂ ਆਪੇ ਆ ਜਾਊਂਗਾ ਘਰੇ, ਵੀ ਮੈਂ ਕੰਧ ਟੱਪ ਕੇ ਆ ਜਾਊਂ, ਗੇਟ ਲਾ ਲਓ। ਮੈਂ ਕਿਹਾ ਠੀਕ ਆ। ਤੇ ਉਦੋਂ ਬਾਅਦ ਬਸ ਫਿਰ ਫਿਰ ਫੋਨ ਬੰਦ ਹੋ ਗਿਆ ਜੀ। ਉਦੋਂ ਬਾਅਦ ਤੇ ਮੈਂ ਸਾਰਿਆਂ ਨੂੰ ਪੁੱਛਣ ਲੱਗ ਗਿਆ ਵੀ ਕਿੱਥੇ ਆ ਕਿੱਥੇ ਆ, ਕੁਛ ਨਹੀਂ ਪਤਾ ਲੱਗਾ ਉਦੋਂ ਬਾਅਦ ਇਹ ਜੀ। ਤੇ ਲੱਭਦੇ ਲੱਭਦੇ ਸੁਬਾਹ ਤੱਕ ਫਿਰ ਇਹ- ਇਹਨੇ ਇਹ ਪਿੰਡ ਫਿਰਦੇ ਸੀਗੇ ਮੁੰਡੇ ਜਿਨ੍ਹਾਂ ਨੇ ਇਹ ਕੀਤਾ ਵਾ। ਮੈਂ ਇਹਨਾਂ ਨੂੰ ਪੁੱਛਿਆ ਮੇਰਾ ਭਰਾ ਕਿੱਥੇ ਆ, ਇਹ ਕਹਿੰਦੇ ਸਾਨੂੰ ਨਹੀਂ ਕੋਈ ਪਤਾ ਹਨਾ, ਤੇ ਸਾਨੂੰ ਕੁਛ ਨਹੀਂ ਪਤਾ ਵੀ ਅਸੀਂ ਤਾਂ ਵੀ ਆਪਦੀ ਰਿਸ਼ਤੇਦਾਰੀ ਚਲੇ ਗਏ ਸੀ, ਉਹਨੂੰ ਕਹਿਤਾ ਸੀ ਵੀ ਅਸੀਂ ਨਹੀਂ ਤੈਨੂੰ ਲੈ ਕੇ ਆਣਾ, ਅਸੀਂ ਕੰਮ ਜਾਣਾ ਵਾ। ਉਦੋਂ ਬਾਅਦ ਇਹ ਝੂਠ ਬੋਲੀ ਗਏ ਬੋਲੀ ਗਏ, ਇਹ ਫਿਰ ਨਾ ਪਿੰਡੋਂ ਭੱਜ ਗਏ ਮੋਗੇ।
ਇਹਨੂੰ ਆਪਣਾ ਹੋ ਗਿਆ ਡ- ਡੇਢ ਸਾਲ ਦੇ ਕਰੀਬ ਹੋ ਗਿਆ, ਯਾਨੀ ਹਾਂਗਕਾਂਗ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀਗਾ।
ਕੋਈ ਰੰਜਿਸ਼ ਸੀਗੀ ਕਿਸੇ ਨਾਲ ਜੀ ਇਹਨਾਂ ਦੀ?
ਇਹ ਰੰਜਿਸ਼ ਦੇ ਬਾਰੇ ਜੀ ਇਹ ਪਿੰਡ ਦੇ ਬੰਦੇ ਦੱਸ ਸਕਦੇ ਆ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ।
ਇਹਨਾਂ ਦੀ ਫੈਮਿਲੀ, ਕੋਈ ਬੱਚੇ ਇਹਨਾਂ ਦੇ ਕੋਈ?
ਨਾ, ਪਹਿਲਾਂ ਬੱਚਾ ਹੈ ਨਹੀਂ ਸੀਗਾ, ਜਾਣੀ ਪਹਿਲਾਂ ਵਿਆਹ ਹੋਇਆ- ਵਿਆਹ ਸੀਗਾ ਇਹਦਾ, ਡਿਵੋਰਸ ਹੋਇਆ ਸੀਗਾ।
ਉਮਰ ਕਿੰਨੀ ਇਹਨਾਂ ਦੀ?
ਉਮਰ ਇਹਦੀ ਹੋਊਗੀ ਮੇਰਾ ਬੱਤੀ ਤੇਤੀ ਸਾਲ ਦੇ ਕਰੀਬ ਹੋਊਗੀ। ਹਾਂਜੀ।
ਪਿੰਡੋਂ
ਉਮਰ ਤਕਰੀਬਨ ਸੋਲਾਂ ਸਤਾਰਾਂ ਸਾਲ। ਇਹ ਜੀ ਕੱਲ ਸ਼ਾਮ ਨੂੰ ਕਿਸੇ ਯਾਰਾਂ ਦੋਸਤਾਂ ਨਾਲ ਮੇਰੇ ਪਿੰਡ ਦਿਆਂ ਨੇ ਘਰੋਂ ਗਿਆ ਫਿਲਮ ਦੇਖਣ ਲਈ, ਜੋ ਜਾਣਕਾਰੀ ਇਹਨਾਂ ਤੋਂ, ਪਰਿਵਾਰ ਤੋਂ, ਬੱਚਿਆਂ ਤੋਂ ਮਿਲੀ ਹੈ ਉਹਨਾਂ ਦੇ ਭਰਾਵਾਂ ਤੋਂ। ਤੇ ਇਹਨਾਂ ਨੇ ਸੁਬਾਹ ਜਾਣ ਦੀ ਜਦੋਂ ਉਹਦੀ ਪੜਤਾਲ ਕਰਨੀ ਸ਼ੁਰੂ ਕੀਤੀ ਵੀ ਰਾਤ ਘਰੇ ਨਹੀਂ ਆਇਆ, ਤਾਂ ਹੌਲੀ ਹੌਲੀ ਮਤਲਬ ਇਹਨਾਂ ਨੂੰ ਪਤਾ ਲੱਗਿਆ ਵੀ ਉਹਦੀ ਮਤਲਬ ਮੌਤ ਹੋ ਚੁੱਕੀ ਹੈ ਤੇ ਉਹਦੀ ਡੈੱਡ ਬੋਡੀ ਜਿਹੜੀ ਮੋਗੇ ਸਕਾਈ ਰੈਗ ਪੈਲਸ ਆ ਮਹਿਣੇ ਕੋਲੇ, ਉੱਥੇ ਰੇਲਵੇ ਲਾਈਨ ਦੇ ਨਾਲ ਡਰੇਨ ਦੇ ਵਿੱਚ ਪਈ ਸੀ। ਉਸ ਤੋਂ ਬਾਅਦ ਸਾਨੂੰ ਵੀ ਪਿੰਡ ਵਿੱਚ, ਕਿਉਂਕਿ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਮੈਨੂੰ ਵੀ ਫੋਨ ਗਿਆ ਤੇ ਮੈਂ ਤੁਰੰਤ ਉੱਥੋਂ ਪਿੰਡੋਂ ਆਇਆ ਤੇ ਡੈੱਡ ਬੋਡੀ ਜਿਹੜੀ ਉੱਥੋਂ ਬਰਾਮਦ ਪੁਲਿਸ ਮੁਲਾਜ਼ਮਾਂ ਨੇ ਕਰ ਲਈ ਸੀ ਉਦੋਂ ਪਹਿਲਾਂ, ਤੇ ਉਸ ਤੋਂ ਬਾਅਦ ਡੈੱਡ ਬੋਡੀ ਜਿਹੜੀ ਹੈ ਮੋਗਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਜਿਹੜੀ ਰੱਖ ਦਿੱਤੀ ਗਈ ਹੈ।
ਸਰਪੰਚ ਸਾਹਿਬ, ਕਾਰਨ ਕੀ ਰਿਹਾ ਹੈ? ਕਿਉਂ ਇਹ ਜਿਸ ਤਰ੍ਹਾਂ ਮੇਰੇ ਕਤਲ ਕੀਤਾ ਗਿਆ, ਕੀ ਕਾਰਨ ਕੀ? ਕੋਈ ਰੰਜਿਸ਼ ਸੀ, ਕੋਈ ਜਾਤੀ ਦੁਸ਼ਮਣੀ ਸੀ, ਕੀ ਕਾਰਨ ਰਿਹਾ?
ਥੋੜਾ ਜਿਹਾ ਮਗਰ ਨੂੰ ਕਰੋ।
ਚਲੋ ਜੀ। ਜੀ ਸਰ, ਦਿਓ ਜਾਣਕਾਰੀ। ਅੱਜ ਇੱਕ ਐਨਆਰਆਈ ਦੀ ਲਾਸ਼ ਮਿਲੀ ਹੈ ਇੱਥੇ ਸਰ, ਅਹ ਕੀ ਸੀਗਾ ਪੂਰਾ ਮਸਲਾ ਸਰ?
ਸਾਨੂੰ ਹੀ ਅੱਜ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਅ, ਮਨਦੀਪ ਸਿੰਘ ਉਰਫ ਤੀਰਥ ਸਿੰਘ ਪੁੱਤਰ ਕਰਨੈਲ ਸਿੰਘ ਬੱਧਨੀ ਖੁਰਦ, ਇਹਦੀ ਇੱਕ, ਅ, ਤਿੰਨ ਬੰਦੇ ਨੇ, ਮਣ- ਮਨੀਕਰਨ ਸਿੰਘ, ਰਣਜੀਤ ਸਿੰਘ ਤੇ ਕੁਲਵਿੰਦਰ ਸਿੰਘ, ਇਹਨਾਂ ਨੇ ਇਹਨਾਂ ਦਾ ਕਤਲ ਕਰਕੇ ਉਹਦੀ ਕੋਠੀ ਵਿੱਚ ਹੀ ਬੰਦ ਕਰਕੇ ਹੁਣ ਤੱਕ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ। ਜੇ ਹੁਣੇ ਮੌਕੇ ਤੇ ਪਹੁੰਚ ਕੇ ਉਹਦੀ ਲਾਸ਼ ਤੁਹਾਨੂੰ ਬਰਾਮਦ ਹੋ ਸਕਦੀ ਹੈ, ਜਿਸ ਤੇ ਅਸੀਂ ਆਪਦੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਕਿੱਥੋਂ ਦੇ ਸੀਗੇ ਬੰਦੇ ਸਰ ਤਿੰਨੇ ਇਹ?
ਕਿੰਨੇ ਦਿਨ ਬਾਅਦ ਲਾਸ਼ ਮਿਲੀ ਹੈ ਜੀ?
ਇਹ ਤਿੰਨੇ ਬੱਧਨੀ ਖੁਰਦ ਜੀ।
ਕਿੰਨੇ ਦਿਨ ਬਾਅਦ ਲਾਸ਼ ਮਿਲੀ ਹੈ? ਕਿੰਨੇ ਦਿਨ ਪਹਿਲਾਂ ਮਾਰਿਆ ਗਿਆ ਸੀ ਉਹਨਾਂ ਨੂੰ?
ਇਹ ਕਈ ਦਿਨ ਪਹਿਲਾਂ ਦੱਸਿਆ ਜੀ, ਜੀ ਕਲੀਅਰ ਨਹੀਂ।
ਕਾਰਨ ਕੀ ਦੱਸਿਆ ਜੀ?
ਕਾਰਨ ਨਹੀਂ ਅਜੇ ਪਤਾ ਲੱਗਿਆ।
ਇਹ ਇਕੱਲੇ ਹੀ ਰਹਿੰਦੇ ਸੀਗੇ ਜੀ ਇੱਥੇ?
ਇਹ ਇੱਥੇ ਕੋਠੀ 'ਚ ਇਕੱਲਾ ਹੀ ਰਹਿੰਦਾ ਸੀ।
ਇੱਕ ਇੱਕ ਹੋਰ ਨੌਜਵਾਨ ਦੀ ਵੀ ਕਹਿੰਦੇ ਕਤਲ ਕੀਤਾ ਗਿਆ ਇਹਨਾਂ ਦੇ ਵਿੱਚੋਂ, ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਦੀ ਉਹਦੀ ਕੀ ਹੈ ਜੀ?
ਉਹਦੇ ਬਾਰੇ ਮੈਨੂੰ ਨਹੀਂ ਅਜੇ ਜਾਣਕਾਰੀ।
ਸਰ, ਕੋਈ ਅਰੈਸਟ ਅਜੇ ਤੱਕ ਸਰ?
ਨਹੀਂ, ਅਜੇ ਕੋਈ ਅਰੈਸਟ ਨਹੀਂ, ਤਫਤੀਸ਼ ਚੱਲ ਰਹੀ ਹੈ।
ਠੀਕ ਹੈ।